ਮੋਹਾਲੀ ਦੀ ਹੱਦਬੰਦੀ ਨੂੰ ਲੈ ਕੇ Sc/Bc ਮੋਰਚਾ ਆਗੂਆਂ ਨੇ ਲਿਆ ਨਗਰ ਨਿਗਮ ਨੂੰ ਲੰਬੇ ਹੱਥੀਂ, ਕਿਹਾ ਪਹਿਲਾਂ ਆਏ 6 ਪਿੰਡਾਂ ਦੀ ਖਸਤਾ ਹਾਲਤ ਸੁਧਾਰ ਲਵੋ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ, ਨਗਰ ਨਿਗਮ ਵਿੱਚ ਪਹਿਲਾਂ ਆਏ 6 ਪਿੰਡਾਂ ਦੇ ਸੀਵਰੇਜ, ਸੜਕਾਂ, ਬਿਜਲੀ ਦੀਆਂ ਲਮਕਦੀਆਂ ਤਾਰਾਂ ਦਾ ਕੋਈ ਜਲਦ ਕਰੋ ਹੱਲ, ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ। ਬਲਵਿੰਦਰ ਕੁੰਬੜਾ ਨੇ ਐਲਾਨ ਕੀਤਾ, 10 ਦਸੰਬਰ ਦੇ ਕੀਤੇ ਜਾ ਰਹੇ ਰੋਸ ਪ੍ਰਦਰਸ਼ਨ ਵਿੱਚ ਸਾਡਾ ਮੋਰਚਾ ਪੂਰਨ ਕਰੇਗਾ ਸਮਰਥਨ। ਮੋਰਚੇ ਦੇ ਯੂਥ ਆਗੂ ਸਿਮਰਨਜੀਤ ਸਿੰਘ ਸ਼ੈਂਕੀ ਨੇ ਕਿਹਾ, ਹੱਦਬੰਦੀ 'ਚ ਆਏ ਪਿੰਡਾਂ ਦਾ ਫਿਊਚਰ ਪਲਾਨ ਲੋਕਾਂ ਅੱਗੇ ਰੱਖ ਕੇ ਉਹਨਾਂ ਦੀ ਰਾਏ ਲੈਣੀ ਜ਼ਰੂਰੀ। ਮੋਹਾਲੀ ਵਿੱਚ ਨਹੀਂ ਹੋ ਰਿਹਾ ਵਿਕਾਸ, ਸਿਰਫ ਬਣ ਰਹੇ ਵੱਡੇ ਵੱਡੇ ਮਾਲ। ਉਹਨਾਂ ਕਿਹਾ, ਨਗਰ ਨਿਗਮ ਦੇ ਇਸ ਫੈਸਲੇ ਵਿਰੁੱਧ ਉੱਠ ਰਹੀ ਆਵਾਜ਼ ਨੂੰ ਧਿਆਨ ਵਿੱਚ ਰੱਖਦਿਆਂ ਇਸ ਫੈਸਲੇ ਤੇ ਦੁਬਾਰਾ ਵਿਚਾਰ ਕਰਨ ਦੀ ਲੋੜ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਵਿਸ਼ੇਸ਼ ਰਿਪੋਰਟ।
ਹਾਂਜੀ ਕੁੰਬੜਾ ਸਾਹਿਬ, ਜਿਹੜੀਆਂ 14 ਤਰੀਕ ਨੂੰ ਬਲਾਕ ਸੰਮਤੀ ਦੀਆਂ ਚੋਣਾਂ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ ਪੰਜਾਬ ਸਰਕਾਰ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਅਸੀਂ Sc/Bc ਮਹਾਪੰਚਾਇਤ ਪੰਜਾਬ ਵੱਲੋਂ ਮੋਰਚਾ ਫੇਜ਼ 7 ਦੀਆਂ ਲਾਈਟਾਂ ਕੋਲ ਚੱਲ ਰਿਹਾ ਤੇ ਉੱਥੇ ਜਿਹੜਾ ਹਰ ਰੋਜ਼ ਜਿਹੜਾ ਮੈਟਰ, ਜਿਵੇਂ ਅੱਜ ਸਰਕਾਰ ਦਾ ਇਲੈਕਸ਼ਨ ਦਾ ਐਲਾਨ ਹੋਇਆ ਵਾ, ਕਾਫੀ ਦਿਨ ਹੋ ਗਏ ਮੁੱਦਾ ਭਖਿਆ ਵਾ, ਚੋਣ ਜਿਹੜਾ ਹੈਗਾ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, 14 ਤਰੀਕ ਨੂੰ ਜਿਹੜੀ ਚੋਣ ਹੋਣ ਜਾ ਰਹੀ ਹੈ, 17 ਨੂੰ ਨਤੀਜੇ ਨੇ। ਤੇ ਪਹਿਲਾਂ ਤਾਂ ਸਰਕਾਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵੀ ਬੈਲਟ ਪੇਪਰ ਤੇ ਜਿਹੜਾ ਲੋਕਾਂ ਨੂੰ ਖੁਸ਼ੀ ਸੀ ਵੀ ਬੈਲਟ ਪੇਪਰ ਤੇ ਇਲੈਕਸ਼ਨ ਹੋਣ ਲੱਗੀ, ਜਿਹੜੀ ਲੋਕਾਂ ਦੀ ਡਿਮਾਂਡ ਸੀ ਵੀ ਮਸ਼ੀਨਾਂ 'ਚ ਗੜਬੜੀ ਹੁੰਦੀ ਹੈ, ਘਪਲੇਬਾਜ਼ੀ ਹੁੰਦੀ ਹੈ ਜਾਂ ਧੱਕਾਸ਼ਾਹੀ ਹੁੰਦੀ ਹੈ, ਮਸ਼ੀਨਾਂ ਗਾਇਬ ਹੋ ਜਾਂਦੀਆਂ, ਮਸ਼ੀਨਾਂ 'ਚ ਧੱਕੇ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਧੰਨਵਾਦ ਹੈ ਸਰਕਾਰ ਦਾ ਵੀ ਉਹ ਬੈਲਟ ਪੇਪਰ ਤੇ ਇਲੈਕਸ਼ਨ ਹੋ ਰਿਹਾ। ਪਰ ਨਾਲ ਲੱਗਦੀ ਸਰਕਾਰ ਨੂੰ ਇੱਕ ਕੁਐਸਚਨ ਹੈ ਇਹ ਵੀ ਜਿਹੜੀ ਧੱਕਾਸ਼ਾਹੀ ਹੋ ਰਹੀ, ਕਾਗਜ਼ ਨਹੀਂ ਭਰਨ ਦੇਣੇ, NOC ਨਹੀਂ ਮਿਲਣੀ, ਪੇਪਰ ਖੋਹ ਕੇ ਦੌੜ ਜਾਣਾ, ਰੱਦ ਕਰਾ ਕੇ ਨਿਰਵਿਰੋਧ ਦੋ ਦੋ ਤਿੰਨ ਤਿੰਨ ਹਲਕਿਆਂ 'ਚ ਐਲਾਨ ਹੋ ਗਿਆ ਵੀ ਜਿਹੜਾ ਬਿਨਾਂ ਵਿਰੋਧ ਤੋਂ ਬੰਦੇ ਜੇਤੂ ਗਏ। ਇਹ ਜਿਹੜਾ ਲੋਕਤੰਤਰ ਦਾ ਘਾਣ ਹੋ ਰਿਹਾ। ਜਿਹੜਾ ਇਲੈਕਸ਼ਨ ਨੂੰ ਲੋਕ ਕਰਦੇ ਸੀ, ਆਪਣਾ ਨੁਮਾਇੰਦਾ ਚੁਣਦੇ ਸੀ, ਉਹ ਬੰਦਾ ਚੁਣਦੇ ਸੀ ਸਹੀ। ਇਹ 'ਚ ਸਹੀ ਗਲਤ ਦੀ ਚੋਣ ਨਹੀਂ ਕੁਝ ਹੋਣੀ ਹੈ, ਇਹ ਤਾਂ ਲੋਕਤੰਤਰ ਦਾ ਘਾਣ ਹੈ। ਜਿਹਨੂੰ ਸਰਕਾਰ ਚਾਹੂਗੀ, ਉੱਥੇ ਦਾ ਮੌਜੂਦਾ MLA ਹੋਏ, ਮੰਤਰੀ ਹੋਏ, ਉਹ ਜਿਹੜਾ ਹੈਗਾ ਬਲਾਕ ਸੰਮਤੀ ਮੈਂਬਰ ਬਣੂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੂ। ਉਹਨਾਂ ਲੋਕਾਂ ਦੀ ਫਰਿਆਦ ਨਹੀਂ ਸੁਣਨੀ, ਆਮ ਪਬਲਿਕ ਦੀ ਲੋਕਾਂ ਦੀ ਗੱਲ ਨਹੀਂ ਕਰਨੀ। ਉਹ ਤਾਂ ਜਿਹੜਾ ਆਪਣਾ ਉੱਪਰਲਾ ਆਪਣਾ ਕਪਤਾਨ ਕਹੂਗਾ, ਉਹਦੀ ਗੱਲ ਮੰਨਣੀ, ਜਿਵੇਂ ਪਹਿਲਾਂ ਚੱਲ ਰਿਹਾ ਕੰਮ ਸਰਕਾਰ 'ਚ।
ਇਹ ਸਾਡੀ ਬੇਨਤੀ ਇਹ ਹੈ ਵੀ ਇਸ ਨਾਲ ਤਾਂ ਇਲੈਕਸ਼ਨ ਚਾਹੇ ਨਾ ਹੀ ਕਰਾਂਦੇ। ਹੁਣ ਸਾਰਾ ਜਿਹੜਾ ਇਲੈਕਸ਼ਨ ਹੈਗਾ, ਉਸ ਦੇ ਵਿੱਚ ਮਾਰ ਕੁੱਟ, ਜਿਵੇਂ ਕੱਲ ਦੇਖਿਆ ਮੈਂ ਇੱਕ ਜਗ੍ਹਾ ਖਬਰ ਚੈਨਲ ਚੱਲ ਰਹੀ ਸੀ ਵੀ ਆਪਣੀਆਂ ਆਪਣੀਆਂ ਪੱਗਾਂ ਪਛਾਣ ਕੇ ਲੈ ਜਾਓ। ਜਿਹੜੀ ਪੰਜਾਬੀ ਦੀ ਪੱਗ ਸੀ, ਆਪਣੀ ਲੋਕਾਂ ਦੀ ਸਿੱਖੀ ਨਾਲ ਸਾਡਾ ਜੁੜਿਆ ਹੋਇਆ ਸੀ। ਅਸੀਂ ਜਹਾਜ਼ਾਂ 'ਚ ਰੌਲਾ ਪਾਉਂਦੇ ਹਾਂ, ਵਿਦੇਸ਼ਾਂ 'ਚ ਰੌਲਾ ਪਾਉਂਦੇ ਹਾਂ, ਸਾਡੀ ਪੱਗ ਤਾਰਤੀ, ਸਾਡੀ ਦਾੜ੍ਹੀ ਨੂੰ ਹੱਥ ਪਾਇਆ ਜੀ, ਸਾਡੇ ਕੇਸਾਂ ਨੂੰ ਹੱਥ ਪਾਇਆ। ਆਪਾਂ ਉਹਦਾ ਕਿੱਡਾ ਵਿਰੋਧ ਕਰਦੇ ਹਾਂ, ਸਰਕਾਰਾਂ ਵਿਰੋਧ ਕਰਦੀਆਂ। ਪਰ ਪੰਜਾਬ ਦਾ ਇਲੈਕਸ਼ਨ ਤੁਸੀਂ ਆਹ ਦੇਖ ਰਹੇ ਆ, ਜਿਵੇਂ ਪਿਛਲੇ 70 ਸਾਲ 'ਚ ਨਹੀਂ ਹੋਣਾ, ਜਿਵੇਂ ਆਹ ਪਹਿਲੀ ਵਾਰੀ ਹੋ ਰਿਹਾ ਵੀ ਕੱਲ ਇਹ ਵੀ ਅਨਾਉਂਸ ਕਰਨੀ ਪਈ ਵੀ ਪੱਗਾਂ ਆਪਣੀਆਂ ਆਪਣੀਆਂ ਲੈ ਜਾਓ। ਪੱਗਾਂ ਤਾਰਤੀਆਂ, ਬੁਰੇ ਹਾਲ, ਬਾਂਕੇ ਦਿਹਾੜੇ ਮਾਰ ਕਟਾਈ ਹੋ ਰਹੀ, ਗੋਲੀਆਂ ਚੱਲ ਰਹੀਆਂ। ਇਹ ਕੋਈ ਇਲੈਕਸ਼ਨ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ 'ਚ ਹੋ ਰਿਹਾ? ਇਸੇ ਤਰ੍ਹਾਂ ਪਹਿਲਾਂ ਸਰਪੰਚਾਂ ਦੀਆਂ ਹੋ ਕੇ ਹਟੀਆਂ। ਤੇ ਇਹੀ ਸਾਨੂੰ ਅਪੀਲ ਹੈ, ਬੇਨਤੀ ਹੈ ਵੀ ਮੁੱਖ ਮੰਤਰੀ ਸਾਹਿਬ, ਇਹ ਇਲੈਕਸ਼ਨ ਕਮਿਸ਼ਨ, ਚੋਣ ਕਮਿਸ਼ਨ ਪੰਜਾਬ ਇਸ ਤਰ੍ਹਾਂ ਦਾ ਇਲੈਕਸ਼ਨ ਨਾ ਹੀ ਕਰਾਉਂਦੇ ਜੇ ਲੋਕਾਂ ਨਾਲ ਐਡਾ ਧੱਕਾ ਹੋਣਾ ਸੀ। ਲੋਕਾਂ ਨਾਲ ਜਿਹੜਾ ਬਹੁਤ ਵੱਡਾ ਧੋਖਾ ਹੋ ਰਿਹਾ, ਧੱਕਾ ਹੋ ਰਿਹਾ, ਜਿਹਦੇ ਨਤੀਜੇ ਸਰਕਾਰ ਨੂੰ 2027 ਚ ਭੁਗਤਣੇ ਪੈਣਗੇ। ਹੁਣ ਤਾਂ ਚਾਹੇ ਧੱਕਾ ਕਰਕੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਜਿਤਾ ਲਓ, ਪਰ ਇਸ ਦੇ 2027 ਚ ਨਤੀਜੇ ਭੁਗਤਣੇ ਪੈਣਗੇ।
ਕੁਮਰਾ ਸਾਹਿਬ, ਇੱਕ SSP ਜਿਹੜੇ ਪਟਿਆਲੇ ਦੇ ਹੈਗੇ, ਉਹਨਾਂ ਦੀ ਇੱਕ ਆਡੀਓ ਆਈ ਹੈ ਤੇ ਉਹ ਆਪਣੇ ਸਾਰੇ ਅਫਸਰਾਂ ਨੂੰ ਇੰਸਟਰਕਸ਼ਨਾਂ ਕਰ ਰਹੇ ਨੇ ਤੇ ਉਹ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ AI ਦੇ ਨਾਲ ਉਹ ਕ੍ਰੀਏਟ ਕੀਤੀ ਗਈ ਹੈ ਤੇ ਸੁਖਬੀਰ ਬਾਦਲ ਕਹਿ ਰਹੇ ਨੇ ਵੀ ਸਾਨੂੰ ਰਿਪੋਰਟ ਦਿਖਾਓ। ਉਹਦੇ ਬਾਰੇ ਤੁਸੀਂ ਕੀ ਕਹੋਗੇ?
100% ਜਿਹੜੀ SSP ਨੇ ਕਿਹਾ ਉਹ ਸਹੀ ਹੋਊਗੀ, 100%। ਇਹ ਪਹਿਲੀ ਘਟਨਾ ਨਹੀਂ ਹੈ। ਜਦੋਂ ਵੀ ਸਰਕਾਰ ਕਿਹਾ, ਸਰਕਾਰ ਕਿਸੇ ਦੀ ਵੀ ਹੋਵੇ, ਇਹ ਆਮ ਆਦਮੀ ਪਾਰਟੀ ਨਹੀਂ ਕਰਦੀ ਹੈ, ਪਹਿਲਾਂ ਸਰਕਾਰਾਂ ਵੀ ਕਰਦੀਆਂ ਰਹੀਆਂ। ਇਹ ਅਫਸਰਾਂ ਰਾਹੀਂ ਪ੍ਰਸ਼ਾਸਨ ਤੇ ਦਬਾਅ, ਪ੍ਰੈਸ਼ਰ ਪਾ ਕੇ ਆਪਣੇ ਕੈਂਡੀਡੇਟ ਕਿਵੇਂ ਜਿਤਾਣੇ, ਕਿਸ ਤਰ੍ਹਾਂ ਜਿਤਾਣੇ, ਉਹ ਸਾਰਾ ਕੁਝ ਤੰਤਰ ਚੱਲਦਾ ਰਹਿੰਦਾ ਹੈ। ਪਰ ਹੁਣ ਥੋੜਾ ਜਿਹਾ ਜ਼ਿਆਦਾ ਅੰਤਰ ਜ਼ਿਆਦਾ ਚੱਲ ਰਿਹਾ ਵੀ ਜਿਹੜੀਆਂ ਲੋਕਾਂ ਨੂੰ ਡਾਇਰੈਕਸ਼ਨਾਂ ਦੇ ਕੇ ਲੋਕਾਂ ਨੂੰ ਘਰ ਤੋਂ ਚੱਕ ਲਿਆਉਣਾ। ਪਿੱਛੇ ਅਕਾਲੀ ਲੀਡਰ ਦੇਖੇ ਮੈਂ, ਹੁਣ ਕਈ ਦਿਨ ਹੋ ਗਏ ਅਖਬਾਰਾਂ 'ਚ ਚੱਲ ਰਿਹਾ, ਟੀਵੀ ਚੈਨਲਾਂ 'ਚ, ਅਕਾਲੀ ਲੀਡਰਾਂ ਦੇ ਘਰੇ ਰੇਡ ਪਈ, ਕਾਂਗਰਸ ਦੇ ਘਰੇ ਰੇਡ ਪਈ। ਕੋਈ ਵੀ ਵਨ ਥਰਡ ਪਾਰਟੀ ਹੋਏ, ਬੰਦੇ ਨੂੰ ਆਪਣੇ ਹੱਕ ਅਧਿਕਾਰਾਂ ਦਾ ਜਿਹੜਾ ਵਾਂਝਾ ਕਰ ਰਹੇ ਨੇ, ਲੋਕਤੰਤਰ ਦਾ ਘਾਣ ਹੋ ਰਿਹਾ, ਜਿਹੜੀ ਵੋਟਾਂ ਦੀ ਕੋਈ ਗੱਲਬਾਤ ਰਹੀ ਨਹੀਂ, ਉਹ ਜਿਹੜਾ ਲੋਕ ਆਪਣਾ ਨੁਮਾਇੰਦਾ ਸਹੀ ਚੁਣ ਸਕਣ।
ਅੱਛਾ ਸਿਮਰਨਜੀਤ ਜੀ, ਤੁਸੀਂ ਕੀ ਕਹੋਗੇ ਇਹਦੇ ਬਾਰੇ, ਜਿਹੜਾ ਲੋਕਤੰਤਰ ਦੇ ਤਰੀਕੇ ਨਾਲ ਇਲੈਕਸ਼ਨ ਹੋ ਰਹੀ ਹੈ ਤੇ ਕੁਮਰਾ ਸਾਹਿਬ ਨੇ ਦੋਸ਼ ਲਾਏ ਨੇ, ਕੀ ਕਹੋਗੇ?
ਦੇਖੋ, ਇਲੈਕਸ਼ਨ ਜਿਹੜੀ ਬਾਬਾ ਸਾਹਿਬ ਨੇ ਸੰਵਿਧਾਨ ਬਣਾ ਕੇ ਗਏ, ਉਹਨਾਂ ਨੇ ਇਲੈਕਸ਼ਨ ਲੜਨ ਦਾ, ਜਿੱਤਣ ਦਾ, ਰਾਜ ਕਰਨ ਦਾ ਜਿਹੜਾ ਸਾਨੂੰ ਤਰੀਕਾ ਦਿੱਤਾ। ਸੰਵਿਧਾਨ ਦੇ ਹਿਸਾਬ ਦੇ ਨਾਲ ਜਿਹੜਾ ਇਹ ਚੋਣਾਂ ਹੋ ਰਹੀਆਂ ਨੇ, ਇਹ ਚੋਣ ਨਹੀਂ ਹੈਗੀ, ਇਹ ਖੋਹ ਹੈ। ਕਿਉਂਕਿ ਕੋਈ ਵੀ ਬੰਦਾ ਅਗਰ ਇਹੀ ਖੋਹਾਂ ਪਹਿਲਾਂ ਸਰਕਾਰਾਂ ਕਰਦੀਆਂ ਤਾਂ ਸ਼ਾਇਦ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਸੱਤਾ ਦੇ ਵਿੱਚ ਨਾ ਆਉਂਦੀ। ਸੋ ਮੇਰੀ ਆਪ ਜੀ ਦੇ ਮਾਧਿਅਮ ਦੇ ਥਰੂ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਹੈ ਵੀ ਅਗਰ ਇਹੋ ਜਿਹੇ ਧੱਕੇ ਕਰਨੇ ਨੇ, ਇਹਦੇ ਨਾਲੋਂ ਤਾਂ ਚੋਣਾਂ ਨਾ ਹੀ ਕਰਾਉਣ। ਔਰ ਇਹੋ ਜਿਹਾ ਧੱਕਾ ਅਗਰ ਤੁਹਾਡੇ ਨਾਲ ਹੋਇਆ ਹੁੰਦਾ ਤਾਂ ਜਿਹੜੀ ਤੁਸੀਂ ਅੱਜ ਸੀਐਮ ਦੀ ਕੁਰਸੀ ਤੇ ਬੈਠੇ ਹੋ, ਤੁਸੀਂ ਉਸ ਕੁਰਸੀ ਤੇ ਬਿਰਾਜਮਾਨ ਨਹੀਂ ਹੋਣਾ ਸੀਗਾ। ਸੋ ਬੇਨਤੀ ਹੈ, ਸਾਡਾ SC/BC ਮਹਾਪੰਚਾਇਤ ਦਾ ਜਿਹੜਾ ਧਰਨਾ ਹੈ ਨਿਰੰਤਰ ਚੱਲ ਰਿਹਾ ਹੈ। ਅੱਜ 450 ਦਿਨ ਜਿਹੜੇ ਤਕਰੀਬਨ ਹੋ ਗਏ ਨੇ।
ਅਸੀਂ ਇਸ ਜਿਹੜਾ ਹੈਗਾ ਮੰਚ ਵੱਲੋਂ ਬੇਨਤੀ ਕਰਦੇ ਹਾਂ ਵੀ ਸੀਐਮ ਸਾਹਿਬ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਚੋਣਾਂ ਨੂੰ ਚੋਣਾਂ ਹੀ ਰਹਿਣ ਦਿਓ, ਇਹਨੂੰ ਧੱਕੇ ਮੁੱਕੀ ਵੱਲ ਨਾ ਲੈ ਕੇ ਜਾਓ, ਕਿਉਂਕਿ ਵਾਰੀ ਅੱਗੇ ਤੁਹਾਡੀ ਵੀ ਆਉਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਕੁੰਬੜਾ ਸਾਹਿਬ, ਤੁਸੀਂ ਜਿਹੜੀ ਇਹ ਹੋ ਰਹੀ ਹੈ, ਧੱਕੇਸ਼ਾਹੀ ਹੋ ਰਹੀ ਹੈ, ਇਹਦੇ ਬਾਰੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਅਪੀਲ ਹੈ, ਜੇ ਧੱਕੇਸ਼ਾਹੀ ਆਮ ਆਦਮੀ ਪਾਰਟੀ ਕਰਦੀ ਹੈ, ਸਾਰੇ ਲੋਕਾਂ ਨੇ ਇਕੱਠੇ ਹੋ ਜਾਣਾ ਚਾਹੀਦਾ, ਇੱਕ ਪਲੇਟਫਾਰਮ ਤੇ ਇਕੱਠਾ ਹੋ ਜਾਣਾ ਚਾਹੀਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਜਿਹੜੇ ਮਾੜੇ ਅਨਸਰ ਹੈ ਇਹ ਆਪਣੇ ਉਹਨਾਂ ਨੇ ਚਮਚੇ ਚਾਪਲੂਸ ਗਲਤ ਬੰਦੇ ਖੜਾਏ ਹੋਏ ਨੇ ਕੁਛ, ਉਹਨਾਂ ਨੂੰ ਹਰਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਨ। ਲੋਕ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣ, ਪਾਰਟੀਬਾਜ਼ੀ ਨੂੰ ਛੱਡ ਕੇ। ਚੰਗਾ ਨੁਮਾਇੰਦਾ ਚੁਣਨਗੇ, ਚੰਗੇ ਕੰਮਕਾਰ ਹੋਣਗੇ। ਜੇਕਰ ਨੁਮਾਇੰਦਾ ਮਾੜਾ ਚੁਣਿਆ ਗਿਆ ਤਾਂ ਜਿਵੇਂ ਪਹਿਲਾਂ ਗੱਲ ਹੋ ਰਹੀ ਹੈ, ਇਸੇ ਤਰ੍ਹਾਂ ਗੱਲ ਹੁੰਦੀ ਰਹੂਗੀ। ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਉਹਨੂੰ ਪਾਰਟੀਬਾਜ਼ੀ ਦਾ ਨਾ ਦੇਖੋ ਵੀ ਇਹ ਫਲਾਣੀ ਪਾਰਟੀ ਦਾ ਜਿਸ ਦਾ, ਉਹਦੇ ਜਿਹੜਾ ਹੈਗਾ ਕੰਮਕਾਰ ਦੇਖੋ ਬੰਦੇ ਦਾ, ਜਿਵੇਂ ਪਿਛਲੀ ਕੋਈ ਬੈਕਗ੍ਰਾਉਂਡ ਹੋਏ, ਬੰਦਾ ਸਰਪੰਚ ਰਿਹਾ, ਪੰਚ ਰਿਹਾ ਜਾਂ ਪਿੰਡ ਦਾ ਕੋਈ ਨੇਕ ਕੰਮ ਕਰਨ ਵਾਲਾ ਬੰਦਾ, ਉਹਨੂੰ ਚੁਣਿਆ ਜਾਵੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਉੱਥੇ ਦੇ ਨੂੰ ਸੁੱਖ ਸਹੂਲਤਾਂ ਮਿਲਦੀਆਂ ਰਹਿਣ ਤੇ ਸਰਕਾਰੀ ਦਰਬਾਰੇ ਉਹਨਾਂ ਦੀ ਆਵਾਜ਼ ਚੱਕਦਾ ਰਹੇ ਆਪਣੇ ਲੋਕਾਂ ਦੀ।